ਉਹਨਾਂ ਦੇ ਕੰਮ ਰੁਕਦੇ ਨਹੀਂ, ਜਿਨ੍ਹਾਂ ਦੀ
ਚਲੋ ਚਾਚੀ।
ਇਹ ਪੱਪੂ ਭਾਜੀ ਦੀ ਬੇਟੀ ਵੀ ਅਗਾੜੀ ਆਵੇ, ਪੱਪੂ ਭਾਜੀ ਦੀ ਬੇਟੀ, ਸਾਜਨ ਦੀ ਭੈਣ, ਉਹ ਵੀ ਅੱਗੇ ਆਵੇ। ਚਾਚੀ ਗੁੱਡ ਵੀ ਅੱਗੇ ਆਵੇ, ਚਾਚੀ ਗੁੱਡ।
ਇੱਧਰ ਆ ਭੈਣ।
ਆ ਜਾ, ਆ ਜਾ ਭੈਣ, ਸਾਜਨ ਦੀ ਭੈਣ। ਚਾਚੀ ਗੁੱਡ ਵੀ ਅਗਾੜੀ ਆਵੇ।
ਮਾੜਾ
ਜਿਹਾ ਕਾਪੀ ਥੋੜੀ ਨਾ ਰੱਖੋ
ਉੱਤੇ। ਆ ਜਾਓ ਭਰਜਾਈ, ਤੁਸੀਂ ਵੀ ਆ ਜਾਓ। ਇਹਨਾਂ ਨੂੰ 100 ਦੇ ਦਿਓ। ਚਲ ਚਾਚੀ, ਠੀਕ ਹੈ। 100 ਦਿਓ ਇਹਨਾਂ ਨੂੰ।
ਮਾਤਾ ਕੋੜੋ ਨੂੰ ਦੇਤਾ ਸੋਨਾ? ਮਾਤਾ ਕੋੜੋ।
ਮਾਤਾ ਕੋੜੋ ਨੂੰ ਦੇਣੀ ਹੈ ਰਜਾਈ।
ਚਾਚੀ ਜੀ, ਫੜੋ।
ਤੁਸੀਂ ਮਾਤਾ ਜੀ ਆ ਜਾਓ ਅੱਗੇ, ਤੁਸੀਂ ਰਜਾਈ ਲੈ ਲਓ। ਚਾਚੀ ਜੀ ਆ ਜਾਓ, ਤੁਸੀਂ 100 ਰੁਪਏ ਲਿਆ ਜੇ, ਰਜਾਈ ਲਓ।
ਚਲੋ, ਕੋਈ ਨਹੀਂ, ਕੋਈ ਨਹੀਂ।
ਇਹ ਬੱਬੀ ਭਲਵਾਨ ਜਾਣਗੇ। ਆ ਸਾਡਾ ਅੰਬਾ ਆਏਗਾ ਅੱਗੇ। ਕਿੱਥੇ ਆ? ਭੈਣ ਜਿਹੜੀਆਂ ਵਿਧਵਾ ਉਹ ਅੱਗੇ ਆਉਣਗੀਆਂ, ਉਹਨਾਂ ਨੂੰ ਸਾਲ। ਔਰ ਜਿਨ੍ਹਾਂ ਦਾ ਰਜਾਈਆਂ 'ਚ ਨਾਮ ਆ, ਉਹਨਾਂ ਦਾ ਨਾਮ ਬੋਲ ਦਿੱਤਾ ਜਾਵੇ। ਲਿਆ ਭਾਈ, ਜਿਹੜੀਆਂ ਭੈਣ ਵਿਧਵਾ ਵਾ, ਉਹ ਪਹਿਲੋਂ ਅੱਗੇ ਆਉਣਗੀਆਂ। ਆ ਜਾਓ, ਆ ਜਾਓ ਭੈਣ ਜੀ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਭੈਣ ਰਾਣੀ, ਆ ਜਾ, ਆ ਜਾ, ਆ ਜਾ ਮੇਰੀ ਭੈਣ। ਆ ਜਾਓ ਚਾਚੀ ਜੀ, ਤੁਸੀਂ ਵੀ ਆ ਜਾਓ। ਆ ਜਾਓ ਮਾਤਾ ਜੀ, ਤੁਸੀਂ ਵੀ ਆ ਜਾਓ। ਜੇ ਹੋਰ ਕੋਈ ਵੀ ਮੇਰੀ ਭੈਣ ਵਿਧਵਾ ਵਾ, ਉਹ ਇੱਥੇ ਆ ਜਾਓ। ਔਰ ਸਾਡੇ ਜਿਹੜੇ ਬਹੁਤ ਸਤਿਕਾਰਯੋਗ ਆ, ਉਹਨਾਂ ਕੋਲੋਂ ਆਪਣਾ ਮਾਨ ਸਨਮਾਨ ਲੈ ਕੇ ਜਾਣ। ਔਰ ਹੋਰ ਕੋਈ ਰਹਿ ਗਿਆ? ਜਿਹੜੀ ਭੈਣ ਵਿਧਵਾ, ਉਹ ਅੱਗੇ ਆ ਸਕਦੀ ਆ, ਸਾਲ ਕਾਫੀ ਆ।
ਆ ਦੋ ਇੱਧਰ ਇਹਨਾਂ ਨੂੰ।
ਇਹ ਚਲੋ, ਆ ਜਾ ਮੇਰੀ ਭੈਣ, ਤੂੰ ਵੀ ਆ ਜਾ। ਇਹਨਾਂ ਨੂੰ ਇੱਕ ਸਾਲ ਦੇ ਦਿਓ। ਹਾਂਜੀ। ਸੋ ਰਜਾਈਆਂ ਵਾਲੇ ਆ ਜਾਣਗੇ ਮੇਰੇ ਵੀਰ, ਲਾਈਨ 'ਚ ਲੱਗ ਜਾਣਗੇ। ਭਾਈ ਅੰਬਰ, ਅੰਬਾ ਸਾਡਾ ਪਹਿਲੋਂ ਅੱਗੇ ਆਏ। ਭਾਈ ਯੁਵਰਾਜ।
ਚਲੋ ਕਾਕਾ ਜੀ, ਇੱਧਰ ਬਸ ਸਾਈਡ ਤੇ।
ਹੋ ਜਾਓ ਨਿਆਣੇ, ਤੁਸੀਂ ਕਰਨਾ ਅਗਾੜੀ।
ਸੋ ਮੇਰੀਆਂ ਭੈਣਾਂ, ਉਹ ਰਜਾਈ ਵਾਲੀ ਲਿਸਟ ਦਿਓ। ਅੱਜ ਹੈਗੀਆਂ ਸਨ।
ਮੈਂ ਆਹ ਵੇਖੋ, ਬੁਲਾ ਲਿਆ ਵਾ।
ਇਹ ਮੈਂ ਬੇਨਤੀ ਕਰਾਂਗਾ ਕਿ ਸਾਡੇ ਮੈਂਬਰ ਸਾਹਿਬ ਕਾਕਾ ਤੇ ਸਾਡੇ ਨਾਨੂ ਭਾਜੀ, ਮਿੰਟਾ ਭਾਜੀ ਅੱਗੇ ਆਉਣਗੇ ਔਰ ਆਪਣਾ ਬਣਦਾ ਮਾਨ ਸਨਮਾਨ ਲੈਣਗੇ, ਉਹ ਅੱਗੇ ਆਉਣਗੇ। ਇਹ ਨਹੀਂ ਆਉਂਦੇ, ਨਾਮ ਲੈ ਕੇ ਜਾਏਗਾ। ਪਹਿਲੋਂ ਆ ਜਾਓ, ਆ ਜਾਓ ਮੈਂਬਰ ਸਾਹਿਬ, ਆ ਜਾਓ। ਕਾਕਾ ਆ ਜਾ, ਤੂੰ ਵੀ ਆ ਜਾ। ਇਹ ਸਾਡੇ ਮੈਂਬਰ ਪੰਚਾਇਤ ਆ ਜੀ, ਚਿੰਬਾ ਦੇ ਸਾਡੇ ਇਹ ਗਲੀ ਦੇ ਮੈਂਬਰ ਪੰਚਾਇਤ ਸਟੀਫਨ ਮਸੀਹ। ਭਾਈ ਪਿੰਟਾ ਜੇ ਲਾਗੇ ਬੰਨੇ ਮੇਰੀ ਆਵਾਜ਼ ਨੂੰ ਸੁਣ ਰਿਹਾ ਤੇ ਉਹ ਆਵੇ। ਸੋ ਆਪਾਂ ਰਜਾਈ ਦੀ ਲਿਸਟਾਂ ਨੂੰ ਚਾਲੂ ਕਰਾਂਗੇ। ਭਾਈ ਸੌਂਕਾ, ਉਹ ਅੱਗੇ ਆਵੇ। ਲਓ ਜੀ। ਉਹ ਭਾਈ ਸੌਂਕਾ, ਭਾਈ ਸੌਂਕਾ। ਚਾਚੀ ਦੇਣੀ ਤੁਹਾਨੂੰ, ਆਵਾਜ਼ ਦੇਣਾ ਮੈਂ ਤੁਹਾਨੂੰ। ਚਲੋ ਭਾਈ ਸੌਂਕਾ ਮਸੀਹ, ਉਹ ਤੋਂ ਬਾਅਦ ਆ ਚਾਚੀ ਨਵੀਜਾ ਵੀ ਆ ਜੇ। ਆ ਜਾਓ ਚਾਚੀ। ਚਾਚੀ ਸਵਰਨੀ।
ਫੋਨ ਭਾਜੀ ਪਿੱਛੇ ਕਰੋ। ਭਾਜੀ, ਫੋਨ ਪਿੱਛੇ ਕਰੋ।
ਚਾਚੀ ਸਵਰਨੀ। ਗੁਰਮੀਤੋ ਭੈਣ ਆਈ ਆ, ਜੋ ਸਾਡੀ ਜਿਹੜੀ ਪਿੰਡ ਦੀ ਸੇਵਾਦਾਰ ਆ, ਉਹ ਮੇਰੀ ਭੈਣ ਅੱਗੇ ਆ ਜੇ। ਚਾਚੀ, ਤੁਹਾਨੂੰ ਦੇਣਾ, 100 ਦੇਣਾ ਆ। ਸਾਡੇ ਪਿੰਡ ਦੀ ਸੇਵਾਦਾਰ ਆ ਭੈਣ, ਬਹੁਤ ਮਿਹਨਤ ਕਰਦੀ ਆ। ਹੁਣ ਅੱਗੇ ਪ੍ਰਵੀਨ ਤੀਸੇ ਦੀ ਆ ਜੇ, ਭੈਣ ਪ੍ਰਵੀਨ ਤੀਸੇ ਦੀ ਵਾਈਫ, ਉਹ ਅੱਗੇ ਆਣ ਕੇ ਆਪਣਾ ਮਾਨ ਸਨਮਾਨ ਲੈ ਜੇ। ਭੈਣ ਜੀਤੋ ਤੋਤੀ ਦੀ ਘਰ ਵਾਲੀ, ਭਾਈ ਕਾਲੀ, ਭਾਈ ਕਾਲੀ ਬਿੱਲੇ ਦਾ ਬੇਟਾ। ਰਾਜ ਭੈਣ ਦੇਸੇ ਦੀ, ਰਾਜ ਬੰਟੀ ਦੀ ਮੰਮੀ ਅੱਗੇ ਆ ਕੇ ਆਪਣਾ ਮਾਨ ਸਨਮਾਨ ਲੈ ਜੇ। ਚਲੋ, ਚਲੋ, ਰਾਣੀ ਆਵੇ ਮੇਰੀ ਭੈਣ। ਚਲੋ ਭੈਣ ਜੀ ਆਵੇ, ਕੋਈ ਗੱਲ ਨਹੀਂ, ਆ ਜਾਓ। ਸੋ ਇਹ ਤੁਹਾਡੀ ਨੂੰਹ ਰਾਣੀ ਆਈ। ਆ ਜਾ ਭੈਣ, ਆ ਜਾ।
ਜਾਈ ਜਾਓ, ਨਾਲ ਨਾਲ ਜਾਈ ਜਾਓ।
ਚਲੋ, ਆ ਜਾ, ਆ ਜਾ। ਸੋ ਅੱਗੇ ਧੰਮੇ ਦੀ ਘਰ ਵਾਲੀ ਆਏ, ਧੰਮੇ ਦੀ ਘਰ ਵਾਲੀ ਆ ਜਾ। ਕਾਲਾ ਆਪਣਾ ਭਾਈ ਕਾਲਾ, ਮਾਸਟਰ ਰੋਲੂ, ਜਲਦੀ ਆ ਜਾਓ ਅੱਗੇ। ਮਾਸਟਰ ਜੀ ਆ ਜਾਓ, ਆ ਜਾਓ ਭਰਜਾਈ, ਤੁਸੀਂ ਵੀ ਆ ਜਾਓ, ਆ ਜਾਓ, ਆ ਜਾਓ ਮਾਸਟਰ ਜੀ, ਆ ਜਾਓ।
ਧਿਆਨ ਨਾਲ, ਧਿਆਨ ਨਾਲ, ਕੋਈ ਗੱਲ ਨਹੀਂ।
ਸੋ ਆ ਜਾਓ ਚਾਚੀ ਜੀ, ਤੁਸੀਂ ਵੀ ਆ ਜਾਓ। ਗਾਂਹ ਕਰਵਾ ਦੇ ਅਸੀਂ। ਚੱਲ ਆ ਜਾ ਭੈਣ। ਹਾਂ, ਆ ਜਾਓ ਭਰਜਾਈ। ਲਓ ਭਰਜਾਈ। ਆ ਜਾਓ ਭੈਣ, ਤੁਸੀਂ ਵੀ ਆ ਜਾਓ, ਕਾਲੀ ਦੀ ਘਰ ਵਾਲੀ। ਠੀਕ ਹੈ। ਤੇ ਚਾਚੀ ਨੂੰ, ਚਾਚੀ ਸਾਡੀ ਨੂੰ ਆ ਜਾਓ। ਆ ਜਾ ਭੈਣ।
ਆਜੋ, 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 ਤੁਰਿਆ ਆਜੋ।
ਮੀਨੂ ਭੈਣ ਵੀ ਗਾੜੀ ਆ ਜੇ।
ਹਾਲੇਲੂਇਆ।
हालेलुया। बोलो खुदावंद यीशु मसीह के नाम की, जो जिंदा आसमान पे, जहां भी। हालेलुया। ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਪਰਮੇਸ਼ਵਰ ਦੇ ਦਾਸ, ਦਰਜਾ ਬਦਰਜਾ ਜਿੰਨੇ ਵੀ ਸਾਡੇ ਪਰਮੇਸ਼ਵਰ ਦੇ ਦਾਸ ਇਸ ਜਗ੍ਹਾ ਤੇ ਬੈਠੇ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਔਰ ਸਾਡੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਚੰਡੀਗੜ੍ਹ ਤੋਂ ਪਾਸਟਰ ਸੋਨੂ ਜੀ ਔਰ ਸਾਡੇ ਗੋਲਡੀ ਜੀ, ਜਿਨ੍ਹਾਂ ਨੇ ਅੱਜ ਦਾ ਸਾਰਾ ਪ੍ਰੋਗਰਾਮ ਅਰੇਂਜ ਕੀਤਾ, ਔਰ ਸਾਡੇ ਲੂਕਸ ਮਸੀਹ ਜੀ ਪੰਜਾਬ ਪ੍ਰਧਾਨ, ਸਾਡੇ ਬੰਟੀ ਅਜਨਾਲਾ ਜੀ, ਰਮਨ ਜੀ ਬਟਾਲਾ ਤੋਂ, ਪ੍ਰਵੇਸ਼ ਜੀ ਔਰ ਹੋਰ ਵੀ ਜਿੰਨੇ ਪਤਵੰਤੇ ਸੱਜਣ ਆਏ ਨੇ, ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸੋ ਮੇਰੇ ਅਜ਼ੀਜ਼ੋ, ਤੁਸੀਂ ਸਾਰਿਆਂ ਨੇ ਦੇਖਿਆ, ਸਵੇਰੇ ਮੈਂ ਚੰਡੀਗੜ੍ਹ ਸਾਂ, ਮੇਰੀ ਮੀਟਿੰਗ ਸੀ ਗਵਰਨਰ ਸਾਹਿਬ ਦੇ ਨਾਲ। ਜੋ ਅੱਜ ਕੱਲ੍ਹ ਦਾ ਮੁੱਦਾ ਚੱਲ ਰਿਹਾ, ਉਹਦੇ ਲਈ ਮੈਂ ਮੀਟਿੰਗ ਲਈ ਟਾਈਮ ਲਿਆ ਸੀ ਉਹਨਾਂ ਕੋਲ ਔਰ ਕਾਫੀ ਬੈਠ ਕੇ ਉਹਨਾਂ ਨਾਲ ਗੱਲਬਾਤ ਹੋਈ ਹੈ ਔਰ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਵੀ ਮੈਂ ਮਸੀਹ ਕੌਮ ਦੇ ਨਾਲ ਹਾਂ। ਔਰ ਅੱਜ ਦੇ ਇਸ ਪ੍ਰੋਗਰਾਮ ਦੀ ਮੈਂ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ, ਨਵੇਂ ਸਾਲ ਦੀ, ਵੱਡੇ ਦਿਨ ਦੀ। ਔਰ ਪਰਮੇਸ਼ਵਰ ਅੱਗੇ ਮੈਂ ਪ੍ਰਾਰਥਨਾ ਵੀ ਕਰਦਾ ਵੀ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਦੁਨੀਆ ਦੀ ਹਰ ਖੁਸ਼ੀ ਤੁਹਾਨੂੰ ਮਿਲੇ, ਕਦੀ ਦੁੱਖ ਤੁਹਾਡੇ ਨੇੜੇ ਨਾ ਆਉਣ। ਸੋ ਇਹ ਜਿਹੜਾ ਮਹੀਨਾ ਸਾਡਾ ਕ੍ਰਿਸਮਸ ਦਾ ਹੁੰਦਾ, ਇਹਦੇ ਵਿੱਚ ਸਾਡੇ ਸਾਰੇ ਜਿਹੜੇ ਭੈਣ ਭਰਾ ਵਾ, ਬਹੁਤ ਖੁਸ਼ੀ ਮਹਿਸੂਸ ਕਰਦੇ ਨੇ ਔਰ ਬਹੁਤ ਵੱਡੀ ਗਿਣਤੀ 'ਚ ਸਾਡੇ ਸ਼ੋਭਾ ਯਾਤਰਾ ਨਿਕਲਦੀਆਂ ਨੇ, ਘਰ ਘਰ ਦੇ ਵਿੱਚ ਪਰਮੇਸ਼ਵਰ ਦਾ ਗੁਣਗਾਨ ਹੁੰਦਾ ਵਾ। ਔਰ ਮੇਰੇ ਅਜ਼ੀਜ਼ੋ, ਮੈਂ 19 ਤਰੀਕ ਲਈ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰ ਰਿਹਾ ਵੀ ਖਾਂਬਰਾ ਚਰਚ ਵਿਖੇ ਸਾਡੀ ਸ਼ੋਭਾ ਯਾਤਰਾ ਜਿਹੜੀ ਨਿਕਲ ਰਹੀ 19 ਤਰੀਕ ਨੂੰ, ਉੱਥੇ ਵੀ ਹਾਜ਼ਰੀ ਭਰੋ। ਔਰ 25 ਤਰੀਕ ਦੇ ਵੀ ਪ੍ਰੋਗਰਾਮ ਨੇ। ਔਰ ਮੇਰੇ ਮੁਤਾਬਕ ਤੁਹਾਨੂੰ ਕੋਈ ਵੀ ਕੰਮ ਹੋਵੇ ਤੇ ਤੁਹਾਡੇ ਲੋਕਲ ਗੋਲਡੀ ਜੀ ਬੈਠੇ ਨੇ, ਤੁਸੀਂ ਆਪਣੇ ਕੰਮ ਲੈ ਕੇ ਇਹਨਾਂ ਕੋਲ ਆਓ। ਔਰ ਗੋਲਡੀ ਜੀ, ਤੁਸੀਂ ਵੀ ਆਪਣੇ ਇਲਾਕੇ ਦੇ ਜਿਹੜੇ ਵੀ ਤੁਹਾਡੇ ਭੈਣ ਭਰਾਵਾਂ ਦੇ ਕੰਮ ਹੈ, ਮੈਨੂੰ ਦੱਸੋ, ਪਹਿਲ ਦੇ ਆਧਾਰ ਤੇ ਸਾਰੇ ਕੀਤੇ ਜਾਣਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਣਾ। ਸਾਰਿਆਂ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਕਿ ਜੋ ਵੀ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ। God bless you.